ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਰਾਜਪੂਤਾਨੇ ਦਾ ਨਾਰਾਇਣਪੁਰ ਕਸਬਾ, ਦਾਦੂ ਪੰਥ ਜੋਗੀਆਂ ਦਾ ਡੇਰਾ, ਦਾਦੂਵਾੜਾ ਪੀਰ ਰਾਮਦੇਵ ਦੀ ਗੱਦੀ। ਵਰ੍ਹੇ ਬੀਤ ਗਏ। ਇਸ ਡੇਰੇ ਦਾ ਘੁੰਮੰਤੂ ਬੈਰਾਗੀ ਜਾਨਕੀ ਪ੍ਰਸਾਦ ਰਿਆਸੀ ਦੀਆਂ ਪਹਾੜੀਆਂ ਵਿਚਲੇ ਡੇਰੇ ਵਿੱਚ ਚੋਲਾ ਛੱਡ ਗਿਆ ਸੀ। ਉਦੋਂ ਤੋਂ ਹੀ ਦਾਦੂਵਾੜੇ ਡੇਰੇ ਦੇ ਮਹੰਤ ਦੀ ਗੱਦੀ ਜੈਤ ਰਾਮ ਨੇ ਸਾਂਭ ਲਈ ਸੀ। ਡੇਰੇ ਦੀ ਮਰਿਆਦਾ ਅਤੇ ਨਾਮ ਨੂੰ ਜੈਤ ਰਾਮ ਨੇ ਆਪਣੀ ਕਰੜੀ ਨਿਗਰਾਹੀ ਨਿਗਰਾਨੀ ਅਤੇ ਉੱਚ ਆਚਰਣ ਸਦਕਾ ਆਂਚ ਨਹੀਂ ਸੀ ਆਉਣ ਦਿੱਤੀ। ਭਾਦੋਂ ਦੇ ਮਹੀਨੇ ਦੀ ਇੱਕ ਢਲ ਰਹੀ ਦੁਪਹਿਰ, ਅੰਤਾਂ ਦੀ ਗਰਮੀ ਅਤੇ ਹੁੱਸੜ। ਡੇਰੇ ਅੰਦਰ ਸਾਧੂ ਇੱਕ ਛੱਪਰ ਹੇਠਾਂ ਬੈਠੇ ਵੱਡੇ ਕੂੰਡੇ ਵਿੱਚ ਭਾਰਾ ਮੋਟਾ ਘੋਟਣਾ ਲੈ ਕੇ ਕੁਝ ਰਗੜ ਰਹੇ ਸਨ। ਦੋ ਚੇਲੇ ਪਾਣੀ ਦੀਆਂ ਮਸ਼ਕਾਂ ਨਾਲ ਛਿੜਕਾਅ ਕਰ ਰਹੇ ਸਨ। ਇੱਕ ਸਾਧੂ ਲੰਮਾ ਗੇਰੂਆ ਚੋਲਾ ਪਹਿਨੀ ਡੇਰੇ ਦਾ ਨਿਰੀਖਣ ਕਰਦਾ ਇੱਧਰ-ਉੱਧਰ ਘੁੰਮ ਰਿਹਾ ਸੀ। ਇੰਨੇ ਵਿੱਚ ਇੱਕ ਚੇਲਾ ਛੱਪਰ ਹੇਠੋਂ ਉੱਠਿਆ ਤੇ ਸਾਧੂ ਕੋਲ ਆਣ ਕੇ ਨਿਮਰਤਾ ਨਾਲ ਕਿਹਾ, ਮਹੰਤ ਸਾਂ, ਸ਼ਰਧਾਈ ਤਿਆਰ ਹੈ, ਆਗਿਆ ਹੋਵੇ ਤਾਂ ਲੈ ਆਵਾਂ। ਸਭਨਾਂ ਲਈ ਕਾਫੀ ਹੈ? ਸਾਧੂ ਨੇ ਪੁੱਛਿਆ। ਕਾਫੀ ਹੈ ਮਹੰਤ ਸਾਹਿਬ। ਸੰਧਿਆ ਦੀ ਪੂਜਾ ਲਈ ਕੌਣ ਤਿਆਰੀ ਕਰ ਰਿਹਾ ਹੈ? ਜਿਨ੍ਹਾਂ ਦੀ ਵਾਰੀ ਹੈ ਉਹਨਾਂ ਨੂੰ ਪਤਾ ਹੈ ਮਹੰਤ ਸਾਹਿਬ, ਠੀਕ ਸਮੇਂ ਤੇ ਉਹ ਚਲੇ ਜਾਣਗੇ। ਜਾਨਵਰਾਂ ਦੀ ਦੇਖਭਾਲ ਕੌਣ ਕਰ ਰਿਹਾ ਹੈ ਅੱਜ? ਬੈਰਾਗੀ ਖੇਤਨਾਥ ਗਿਆ ਹੋਇਆ ਹੈ ਮਹੰਤ ਸਾਹਿਬ। ਹਿਰਨਾਂ ਲਈ ਪਾਣੀ ਦੇ ਕੁੰਡ ਭਰੇ ਨੇ? ਭਰੇ ਨੇ ਜੀ। ਖੇਤਨਾਥ ਨੂੰ ਕਹਿਣਾ ਖਰਗੋਸ਼ਾਂ ਨੂੰ ਡੇਰੇ ਦੇ ਪਿਛਵਾੜੇ ਝਿੜੀ ਵਿੱਚ ਛੱਡ ਦੇ, ਉੱਧਰ ਤਪਸ਼ ਘੱਟ ਹੋਏਗੀ। ਸਤ ਬਚਨ। ਚੇਲੇ ਨੇ ਸਿਰ ਝੁਕਾਇਆ, ਫਿਰ ਸਾਧੂ ਲਈ ਸ਼ਰਧਾਈ ਲੈਣ ਚਲਿਆ ਗਿਆ। ਸਾਧੂ ਚੁਫੇਰੇ ਨਿਗਾਹ ਮਾਰਦਾ ਇੱਕ ਸੰਘਣੇ ਬਰੋਟੇ ਦੀ ਛਾਂ ਹੇਠ ਆ ਕੇ ਬੈਠਿਆ। ਇਹੀ ਹੈ ਮਹੰਤ ਜੈਤਰਾਮ, ਦਾਦੂ ਵਾਲੇ ਡੇਰੇ ਦਾ ਗੱਦੀ ਨਸ਼ੀਨ। ਚੇਲੇ ਨੇ ਆ ਕੇ ਸ਼ਰਧਾਈ ਦਾ ਭਰਿਆ ਮਿੱਟੀ ਦਾ ਕਸੋਰਾ ਫੜਾਇਆ ਹੀ ਸੀ ਕਿ ਇੱਕ ਥੱਕਿਆ ਹਾਰਿਆ ਫਟੇਹਾਲ ਪਾਂਧੀ ਦੇ ਡੇਰੇ ਦੇ ਅੰਦਰ ਆਣ ਖੜ੍ਹਾ। ਮਹੰਤ ਨੇ ਹੈਰਾਨੀ ਨਾਲ ਉਸ ਵੱਲ ਵੇਖਿਆ। ਰਾਹਾਂ ਦੀ ਧੂੜ ਨਾਲ ਬੇਪਛਾਣ ਹੋਈ ਸ਼ਕਲ, ਸਿਰ ਦੇ ਵਾਲ ਰੁੱਖੇ, ਅਜੀਬ ਪਹਿਰਾਵਾ, ਨਾ ਸਾਧੂ ਨਾ ਸੈਨਿਕ। ਮੋਢੇ ਪਾਈ ਬਗਲੀ ਵਿੱਚੋਂ ਝਾਕਦੇ ਹਥਿਆਰ ਉਸ ਨੂੰ ਸ਼ੱਕੀ ਬਣਾ ਰਹੇ ਸਨ। ਫਿਰ ਵੀ ਡੇਰੇ ਦੀ ਮਰਿਆਦਾ ਅਨੁਸਾਰ ਬਿਨਾਂ ਜਾਣਿਆਂ ਪੁੱਛਿਆ, ਉਹ ਕੌਣ ਹੈ, ਕੀ ਕੰਮ ਆਇਆ ਹੈ? ਇੱਕ ਚੇਲੇ ਨੇ ਸ਼ਰਧਾਈ ਦਾ ਇੱਕ ਕਸੋਰਾ ਉਸ ਨੂੰ ਵੀ ਲਿਆ ਫੜਾਇਆ।
ਪਾਂਧੀ ਭੁੱਖਾ ਵੀ ਸੀ, ਪਿਆਸਾ ਵੀ ਸੀ। ਸ਼ਰਧਾਈ ਦਾ ਪਿਆਲਾ ਉਸ ਲਈ ਅੰਮ੍ਰਿਤ ਵਰਗਾ ਸੀ। ਉਹ ਇੱਕੋ ਸਾਹੇ ਹੀ ਪੀ ਗਿਆ ਤੇ ਖਾਲੀ ਕਸੋਰਾ ਰੱਖਣ ਲਈ ਇੱਧਰ-ਉੱਧਰ ਥਾਂ ਵੇਖਣ ਲੱਗਾ। ਉੱਧਰ ਕੋਨੇ ਵਿੱਚ ਮਹੰਤ ਨੇ ਇਸ਼ਾਰਾ ਕਰਦਿਆਂ ਕਿਹਾ। ਪਾਂਧੀ ਕਸੌਰਾ ਰੱਖ ਕੇ ਮੁੜ ਮਹੰਤ ਕੋਲ ਆਣ ਖੜ੍ਹਾ। ਕੁਝ ਪਲ ਉਸ ਨੂੰ ਪਛਾਣਨ ਦਾ ਯਤਨ ਕਰਦਾ ਰਿਹਾ। ਮਹੰਤ ਨੂੰ ਅਜੀਬ ਲੱਗਾ, ਪੁੱਛਿਆ, ਕਿਸ ਨੂੰ ਮਿਲਾ ਹੈ? ਜੈਤ ਰਾਮ ਮਹੰਤ ਨੂੰ, ਪਾਂਧੀ ਨੇ ਕਿਹਾ। ਉਸ ਨੂੰ ਜਾਣਦਾ ਹੈ? ਮਹੰਤ ਨੇ ਪੁੱਛਿਆ। ਹਾਂ, ਜਾਣਦਾ ਹਾਂ। ਕਿੱਥੋਂ ਆਇਆ ਹੈ? ਕੌਣ ਹੈ? ਮਹੰਤ ਨੂੰ ਇਹ ਕੋਈ ਭਗੌੜਾ ਸੈਨਿਕ ਜਾਪਿਆ। ਮੈਂ ਗੁਰੂ ਜਾਨਕੀ ਪ੍ਰਸਾਦ ਦਾ ਸ਼ਿਸ਼ ਨਰਾਇਣ ਦਾਸ ਹਾਂ। ਨਰਾਇਣ ਦਾਸ? ਉਹ ਰਿਆਸੀ ਮੱਠ ਵਾਲਾ? ਜੈਤਰਾਮ ਅਚੰਭੇ ਨਾਲ ਉੱਠ ਖੜ੍ਹਿਆ ਹੋਇਆ। ਹਾਂ ਜੈਤਰਾਮ, ਖਿਮਾ ਕਰਨਾ, ਮੈਨੂੰ ਮਹੰਤ ਜੀ ਕਹਿਣਾ ਚਾਹੀਦਾ ਸੀ। ਉਹੀ ਨਿਭਾਗਾ ਬਾਲਕ ਜਿਸ ਨੇ ਵੀ ਇਸ ਨਾਲ ਸਨੇਹ ਪਾਇਆ ਦਿਖਾਇਆ, ਉਹ ਚਿਰ ਨਹੀਂ ਜੀਵਿਆ, ਮਾਧੋ ਦਾਸ ਨੇ ਦੁੱਖ ਨਾਲ ਕਿਹਾ। ਐਨੀ ਦੁਰਦਸ਼ਾ, ਕਿੱਥੇ ਰਿਹਾ ਇੰਨੇ ਵਰ੍ਹੇ? ਜੈਤਰਾਮ ਨੇ ਹਮਦਰਦੀ ਨਾਲ ਪੁੱਛਿਆ। ਨਸੀਬ ਜਿੱਥੇ-ਜਿੱਥੇ ਲਈ ਫਿਰਦੇ ਰਹੇ, ਭਟਕਦਾ ਰਿਹਾ। ਹੁਣ ਕਿੱਥੋਂ ਆ ਰਿਹਾ ਹੈਂ? ਮਰਾਠਾ ਦੇਸ਼ ਤੋਂ ਆਇਆ ਹਾਂ। ਮਹੰਤ ਜੈਤਰਾਮ ਨੇ ਉਸ ਨੂੰ ਆਪਣੇ ਲਾਗੇ ਬਿਠਾਇਆ। ਚੇਲੇ ਪਹਿਲਾਂ ਤਾਂ ਹੈਰਾਨ ਹੋਏ। ਜਦ ਮਹੰਤ ਨੇ ਦੱਸਿਆ, ਅਸੀਂ ਦੋਨਾਂ ਲਗਭਗ ਇੱਕੋ ਸਮੇਂ ਦਾਦੂ ਪੰਥ ਵਿੱਚ ਦੀਕਸ਼ਾ ਲਈ ਸੀ, ਤਾਂ ਉਹ ਸਾਧੂਆਂ ਲਈ ਓਪਰਾ ਨਾ ਰਿਹਾ। ਇਹ ਭੇਸ ਕੀ ਬਣਾ ਰੱਖਿਆ ਹੈ ਨਰਾਇਣ ਦਾਸ? ਬੈਰਾਗੀ ਮਾਰਗ ਤਿਆਗ ਦਿੱਤਾ ਹੈ? ਸੈਨਾ ਵਿੱਚ ਭਰਤੀ ਹੋ ਗਿਆ ਹੈ? ਜੈਤਰਾਮ ਨੇ ਇੱਕੋ ਸਾਹ ਕਈ ਸਵਾਲ ਪੁੱਛੇ। ਮਹੰਤ ਜੀ, ਹੁਣ ਮੈਂ ਮਾਧੋ ਦਾਸ ਹਾਂ, ਮਾਧੋ ਦਾਸ ਨੇ ਸਹਿਜ ਹੁੰਦਿਆਂ ਕਿਹਾ। ਮਾਧੋ ਦਾਸ? ਜੈਤਰਾਮ ਫਿਰ ਹੈਰਾਨ ਹੋਇਆ। ਤੂੰ ਮੈਨੂੰ ਜੈਤਰਾਮ ਹੀ ਆਖ ਸਕਦਾ ਹੈ, ਡੇਰੇ ਦੀ ਮਰਿਆਦਾ। ਮਾਧੋ ਦਾਸ ਕਹਿਣ ਲੱਗਾ ਤਾਂ ਮਹੰਤ ਨੇ ਟੋਕਿਆ, ਤੂੰ ਮੈਨੂੰ ਬਹੁਤ ਹੀ ਥੱਕਿਆ ਹਾਰਿਆ ਜਾਪਦਾ ਹੈ। ਇੱਧਰ ਸੱਜੇ ਹੱਥ ਪਾਣੀ ਦੇ ਕੁੰਡ ਹਨ, ਨਹਾਣ ਲਈ ਖੁਰਾ ਹੈ। ਪਹਿਲਾਂ ਨਹਾ ਲੈ, ਤਾਜ਼ਾ ਦਮ ਹੋ ਲੈ, ਕੁਝ ਦੇਰ ਆਰਾਮ ਕਰ ਲੈ। ਰਸਤੇ ਦੀ ਥਕਾਵਟ ਦੂਰ ਹੋ ਗਈ ਤਾਂ ਫਿਰ ਗੱਲਾਂ ਕਰਾਂਗੇ। ਮੇਰਾ ਸ਼ਿਸ਼ ਤੈਨੂੰ ਦੂਸਰੇ ਬਸਤਰ ਦੇ ਆਏਗਾ। ਜਾ, ਦੇਰ ਨਾ ਕਰ, ਫਿਰ ਸੰਧਿਆ ਦੀ ਪੂਜਾ ਸ਼ੁਰੂ ਹੋ ਜਾਏਗੀ। ਮਾਧੋ ਦਾਸ ਉੱਠਿਆ ਤੇ ਪਾਣੀ ਦੇ ਕੁੰਡਾਂ ਵੱਲ ਤੁਰ ਪਿਆ। ਸੂਰਜ ਕਦੋਂ ਦਾ ਛਿਪ ਗਿਆ ਸੀ। ਸੰਧਿਆ ਦੀ ਪੂਜਾ ਹੋ ਚੁੱਕੀ ਸੀ। ਮਾਧੋ ਦਾਸ ਨਹਾ ਕੇ ਜਿਵੇਂ ਫਿਰ ਤੋਂ ਜਿਉਂ ਉੱਠਿਆ। ਨਹਾਉਂਦਾ ਨਹਾਉਂਦਾ ਵੀ ਉਹ ਸੋਚ ਰਿਹਾ ਸੀ, ਪਤਾ ਨਹੀਂ ਸਵਾਮੀ ਜੀ ਨੂੰ ਮੇਰੇ ਵਿੱਚ ਕੀ ਨਜ਼ਰ ਆਇਆ ਕਿ ਮੈਂ ਕਿਸੇ ਵੱਡੇ ਕਾਰਜ ਲਈ ਪੈਦਾ ਹੋਇਆ ਹਾਂ। ਯੋਗੀ ਉਗੜਨਾਥ ਨੇ ਵੀ ਕਿਹਾ ਸੀ, ਤੂੰ ਬਹਾਦਰ ਯੋਧੇ ਦੀ ਮੌਤ ਮਰੇਗਾ। ਉਹ ਹੱਸਿਆ, ਮੈਂ ਨਿਥਾਵਾਂ ਥਾਂ-ਥਾਂ ਭਟਕ ਰਿਹਾ ਹਾਂ। ਬਹਾਦਰੀ ਦਿਖਾਉਣੀ ਜਾਂ ਕੋਈ ਵੱਡਾ ਕਾਰਜ ਕਰਨਾ ਤਾਂ ਦੂਰ ਦੀ ਗੱਲ ਹੈ। ਇਸ ਘੜੀ ਨਾ ਮੇਰੇ ਕੋਲ ਸਿਰ ਛੁਪਾਉਣ ਜੋਗੀ ਛੱਤ ਹੈ ਤੇ ਨਾ ਪੈਰ ਟਿਕਾਉਣ ਲਈ ਧਰਤੀ ਹੈ।
ਮਹੰਤ ਜੈਤਰਾਮ ਦੀ ਕੁਟੀਆ ਵਿੱਚ ਸਰਸੋਂ ਦੇ ਤੇਲ ਦਾ ਚਿਰਾਗ ਬਲ ਰਿਹਾ ਸੀ। ਪੂਜਾ ਸਮੇਂ ਜਲਾਈ ਧੂਪ ਸਮੱਗਰੀ ਨਾਲ ਡੇਰੇ ਦਾ ਵਾਤਾਵਰਨ ਸੁਗੰਧਿਤ ਸੀ। ਮਾਧੋ ਦਾਸ ਆਪਣੇ ਅਤੀਤ ਵਿੱਚ ਖੋਇਆ ਕੁਟੀਆ ਦੀ ਛੱਤ ਵੱਲ ਤੱਕ ਰਿਹਾ ਸੀ। ਜਦ ਦੀਵੇ ਦੀ ਲਾਟ ਕੰਬਦੀ ਤਾਂ ਅਜੀਬੋ-ਗਰੀਬ ਆਕਾਰ ਬਣਦੇ। ਜੈਤਰਾਮ ਦੇ ਬੋਲਾਂ ਨੇ ਮਾਧੋ ਦਾਸ ਦੀ ਸੋਚ ਲੜੀ ਭੰਗ ਕਰ ਦਿੱਤੀ। ਕਿੱਥੇ ਗੁਆਚਾ ਰਿਹਾ ਹੈਂ, ਨਰਾਇਣ ਦਾਸ? ਹੁਣ ਮੈਂ ਮਾਧੋ ਦਾਸ ਹਾਂ ਮਹੰਤ ਜੀ। ਮੈਂ ਕਿਹਾ ਸੀ ਮੈਨੂੰ ਜੈਤਰਾਮ ਆਖ ਸਕਦਾ ਹੈਂ। ਡੇਰੇ ਦੀ ਮਰਿਆਦਾ ਅਨੁਸਾਰ ਮੈਨੂੰ ਮਹੰਤ ਜੀ ਆਖਣਾ ਚਾਹੀਦਾ ਹੈ, ਮਾਧੋ ਦਾਸ ਨੇ ਜ਼ੋਰ ਦੇ ਕੇ ਕਿਹਾ। ਇਸ ਤਰ੍ਹਾਂ ਨਾ ਸੋਚ ਨਰਾਇਣ। ਮਾਧੋ ਦਾਸ, ਅਸੀਂ ਬਾਲ ਉਮਰ ਦੇ ਮਿੱਤਰ ਹਾਂ ਅਤੇ ਇੱਕ ਹੀ ਗੁਰੂ ਦੇ ਸ਼ਿਸ਼ ਹਾਂ। ਮਹੰਤ ਜੀ, ਆਪ ਦਾ ਇਸ ਤਰ੍ਹਾਂ ਸੋਚਣਾ ਆਪ ਦਾ ਵਡੱਪਣ ਹੈ। ਸਹੀ ਗੱਲ ਹੈ, ਗੁਰੂ ਜੀ ਦੇ ਸੰਸਕਾਰ ਸੰਸਾਰ ਛੱਡ ਜਾਣ ਪਿੱਛੋਂ ਮੈਂ ਅਨਾਥ ਹੋ ਗਿਆ ਸੀ। ਇੰਨੇ ਵਰ੍ਹਿਆਂ ਪਿੱਛੋਂ ਅੱਜ ਫੇਰ ਅਨਾਥ ਹਾਂ। ਜੈਤਰਾਮ ਨੂੰ ਉਸਦੇ ਬੋਲਾਂ ਵਿੱਚ ਉਦਾਸੀ ਮਹਿਸੂਸ ਹੋਈ। ਨਰਾਇਣ ਦਾਸ ਤੋਂ ਮਾਧੋ ਦਾਸ ਬਣਨ ਦਾ ਕੀ ਸਬੱਬ ਸੀ? ਜੈਤਰਾਮ ਨੇ ਪੁੱਛਿਆ। ਮਾਧੋ ਦਾਸ ਉੱਠ ਬੈਠਾ, ਚੌਂਕੜੀ ਮਾਰ ਲਈ, ਫਿਰ ਹੌਲੀ-ਹੌਲੀ ਗਲੋਟੇ ਵਾਂਗ ਉੱਧੜਦਾ ਚਲਿਆ ਗਿਆ। ਜੈਤਰਾਮ ਨੇ ਉੱਠ ਕੇ ਦੀਵੇ ਵਿੱਚ ਇੱਕ ਵਾਰ ਤੇਲ ਪਾਇਆ। ਉਸ ਨੇ ਮਾਧੋ ਦਾਸ ਨੂੰ ਚਾਹ ਕੇ ਵੀ ਨਹੀਂ ਟੋਕਿਆ। ਉਸ ਦੀ ਵਿਥਿਆ ਸੁਣਦਾ ਰਿਹਾ, ਜ਼ਰੂਰ ਹੋਈ ਗਿਆ। ਮੁਗਲਾਂ ਨਾਲ ਲੜਾਈਆਂ, ਕਤਲ, ਤਬਾਹੀਆਂ ਅਤੇ ਲੁੱਟਾਂ ਮਾਰਾਂ ਬਾਰੇ, ਯੋਗ ਅਭਿਆਸ ਅਤੇ ਤਾਂਤਰਿਕ ਵਿੱਦਿਆ ਬਾਰੇ, ਰਿੱਧੀਆਂ ਸਿੱਧੀਆਂ ਬਾਰੇ ਮਾਧੋ ਦਾਸ ਨੇ ਪੂਰੇ ਵੇਰਵੇ ਨਾਲ ਅਤੇ ਵਧਾ ਚੜ੍ਹਾ ਕੇ ਦੱਸਿਆ। ਜੈਤਰਾਮ ਨੂੰ ਜਾਪਿਆ, ਲੜਾਈਆਂ ਦੀ ਗੱਲ ਕਰਦਿਆਂ ਜਾਂ ਛਾਪਾਮਾਰੀ ਜੰਗ ਦੇ ਦਾਅ ਪੇਚ ਦੱਸਦਿਆਂ ਮਾਧੋ ਦਾਸ ਬੜਾ ਮਾਣ ਜਾਂ ਗਰਵ ਮਹਿਸੂਸ ਕਰ ਰਿਹਾ ਸੀ। ਉਸ ਨੂੰ ਅੰਦਰੋਂ ਦੁੱਖ ਹੋਇਆ, ਭਾਵੇਂ ਉਸ ਦਾ ਗੁਰੂ ਵੀ ਇਹ ਸਿੱਖਿਆ ਦਿੰਦਾ ਰਿਹਾ ਸੀ। ਇਸੇ ਡੇਰੇ ਵਿੱਚ ਨਰਾਇਣ ਦਾਸ ਤੀਰਾਂ ਦੇ ਨਿਸ਼ਾਨ ਲਾਉਂਦਾ ਰਿਹਾ ਸੀ, ਪਰ ਉਸ ਨੇ ਇਸ ਸਿੱਖਿਆ ਤੋਂ ਆਪਣੇ ਆਪ ਨੂੰ ਦੂਰ ਹੀ ਰੱਖਿਆ ਸੀ। ਹੁਣ ਤਾਂ ਦਾਦੂ ਵਾੜੇ ਦਾ ਦਰਸ਼ਨ ਹੀ ਹੋਰ ਸੀ। ਵੇਦਾਂ ਸ਼ਾਸਤਰਾਂ ਦਾ ਅਧਿਐਨ ਕੀਤਾ ਜਾਂਦਾ ਸੀ। ਹਰ ਰੋਜ਼ ਕਿਸੇ ਇੱਕ ਧਰਮ ਪੋਥੀ ਦਾ ਪਾਠ ਹੁੰਦਾ ਸੀ। ਬਾਹਰੋਂ ਆਏ ਬੈਰਾਗੀਆਂ, ਯੋਗੀਆਂ, ਸਵਾਮੀਆਂ ਨਾਲ ਗੋਸ਼ਟਾਂ ਹੁੰਦੀਆਂ ਸਨ। ਡੇਰੇ ਦੇ ਬੈਰਾਗੀਆਂ ਨੂੰ ਸਖਤ ਹਦਾਇਤਾਂ ਸਨ। ਸੁਭਾਅ ਵਿੱਚ ਠਰਮਾ ਅਤੇ ਨਿਮਰਤਾ ਜ਼ਰੂਰੀ ਹੈ। ਆਪਣੇ ਆਪ ਨੂੰ ਨਿਮਾਣਾ ਅਤੇ ਮਨੁੱਖਾਂ ਦਾ ਸੇਵਕ ਬਣ ਕੇ ਪੇਸ਼ ਆਉਣਾ ਹੈ। ਹਉਮੈ, ਲਾਲਚ, ਹਵਸ, ਕ੍ਰੋਧ ਅਤੇ ਕਾਮ ਤੋਂ ਦੂਰ ਰਹਿਣਾ ਹੈ। ਸੰਸਾਰੀ ਮੋਹ ਤੋਂ ਨਿਰਲੇਪ ਰਹਿਣਾ ਹੈ। ਪਰ ਮਾਧੋ ਦਾਸ ਤਾਂ ਲੜਾਈਆਂ, ਕਤਲਾਂ, ਯੋਗੀ ਔਘੜਨਾਥ ਦੇ ਟੂਣੇ ਟੋਟਕੇ, ਮੰਤਰ ਤੰਤਰ ਬੜੇ ਮਿਰਚ ਮਸਾਲੇ ਲਾ ਕੇ ਸੁਣਾ ਰਿਹਾ ਸੀ। ਜੈਤਰਾਮ ਨੂੰ ਫਿਕਰ ਹੋਇਆ, ਇਹ ਇੱਥੇ ਰਹਿਣ ਆਇਆ ਹੈ ਜਾਂ ਅੱਗੇ ਦੀ ਯਾਤਰਾ ਵਿੱਚ ਇੱਕ ਪੜਾਅ ਹੈ। ਇਸ ਸੁਭਾਅ ਦੇ ਯੋਗੀ ਦਾ ਇੱਥੇ ਵਸੇਬਾ ਨਹੀਂ ਹੋਣਾ। ਹੁਣ ਤਾਂ ਯੋਗੀ ਵੀ ਕਿਹੜਾ ਹੈ, ਬਗਲੀ ਵਿੱਚ ਤਾਂ ਅਜੇ ਵੀ ਤਲਵਾਰ ਅਤੇ ਤੀਰ ਕਮਾਨ ਚੁੱਕੀ ਫਿਰਦਾ ਹੈ। ਆਪਣੀ ਦਿਵ ਦ੍ਰਿਸ਼ਟੀ।
ਨਾਲ ਜੈਤਰਾਮ ਲੜਾਈਆਂ, ਕਤਲਾਂ, ਲੁੱਟਾਂ ਮਾਰਾਂ, ਸੜਦੀਆਂ ਬਸਤੀਆਂ ਦੇ ਦ੍ਰਿਸ਼ ਵੇਖ ਕੇ ਘ੍ਰਿਣਾ ਨਾਲ ਭਰ ਗਿਆ। ਉਸ ਦਾ ਬੈਰਾਗੀ ਹਿਰਦਿਆ ਕੰਬ ਉੱਠਿਆ। ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਇੱਕ ਮਨੁੱਖ ਇੰਨਾ ਜ਼ਾਲਮ, ਖੂੰਖਾਰ ਅਤੇ ਨਿਰਦਈ ਵੀ ਹੋ ਸਕਦਾ ਹੈ ਤੇ ਫਿਰ ਵੀ ਉਹ ਸਾਧੂ ਜੀਵਨ ਜਿਉਣਾ ਚਾਹੁੰਦਾ ਹੈ। ਜੈਤਰਾਮ ਹੈਰਾਨ ਸੀ। ਦੀਵੇ ਦੀ ਲਾਟ ਹੌਲੀ-ਹੌਲੀ ਫਿਰ ਘਟਣ ਲੱਗ ਪਈ। ਮਾਧੋ ਦਾਸ ਦੀ ਵਿਥਿਆ ਸੁਣ ਕੇ ਉਹ ਸੁੰਨ ਹੋਇਆ ਪਿਆ ਸੀ। ਮਾਧੋ ਦਾਸ ਵੀ ਕੁਝ ਨਹੀਂ ਬੋਲਿਆ। ਕੁਝ ਪਲ ਉਹ ਜੈਤਰਾਮ ਦਾ ਪ੍ਰਤੀਕਰਮ ਉਡੀਕਦਾ ਰਿਹਾ, ਫਿਰ ਕੰਡ ਕਰਕੇ ਪੈ ਗਿਆ। ਜੈਤਰਾਮ ਕੁਝ ਵਧੇਰੇ ਹੀ ਪਰੇਸ਼ਾਨ ਹੋ ਗਿਆ। ਨੀਂਦ ਨਹੀਂ ਸੀ ਆ ਰਹੀ। ਉਸਨੇ ਰੁਕ-ਰੁਕ ਕੇ ਲੰਮੇ ਸਾਹ ਛੱਡੇ, ਜਿਵੇਂ ਆਪਣੇ ਅੰਦਰ ਜਮ੍ਹਾਂ ਹੋਈ ਸਾਰੀ ਘ੍ਰਿਣਾ ਭਰੀ ਕੁੜੱਤਣ ਬਾਹਰ ਕੱਢਣੀ ਹੋਵੇ। ਦੀਵੇ ਦੀ ਲੋ ਹੋਰ ਮੱਧਮ ਹੋ ਗਈ ਤੇ ਫਿਰ ਇੱਕਦਮ ਉੱਚੀ ਹੋ ਕੇ ਬੁਝ ਗਈ। ਕੁਟੀਆ ਅੰਦਰ ਹਨੇਰਾ ਪਸਰ ਗਿਆ। ਜੈਤਰਾਮ ਨੇ ਇਸੇ ਪਲ ਆਪਣਾ ਨਿਰਣੈ ਲਿਆ, ਐਸੇ ਮਿੱਤਰਾਂ ਦਾ ਇਸ ਡੇਰੇ ਵਿੱਚ ਰਹਿਣਾ ਡੇਰੇ ਦੇ ਹਿੱਤ ਵਿੱਚ ਨਹੀਂ ਹੋਵੇਗਾ। ਦਿਨ ਚੜ੍ਹਿਆ। ਡੇਰੇ ਦੇ ਸਾਧੂ ਇੱਕ ਆਮ ਸਵੇਰ ਵਾਂਗ ਉੱਠੇ ਤੇ ਆਪਣੇ ਨਿੱਤ ਕਰਮ ਵਿੱਚ ਲੱਗ ਗਏ। ਮਹੰਤ ਜੈਤਰਾਮ ਦੇ ਵਿਵਹਾਰ ਵਿੱਚ ਆਈ ਤਬਦੀਲੀ ਮਾਧੋ ਦਾਸ ਤੋਂ ਗੁੱਝੀ ਨਾ ਰਹੀ। ਅਜਿਹੇ ਵਿਵਹਾਰ ਦਾ ਹੁਣ ਉਸ ਨੂੰ ਚੰਗਾ ਅਨੁਭਵ ਹੋ ਗਿਆ ਸੀ। ਉਹ ਸਮਝ ਗਿਆ ਸੀ। ਉਸ ਨੇ ਸੋਚਿਆ, ਚੰਗਾ ਇਹੀ ਹੈ ਜੈਤਰਾਮ ਦੇ ਕਹਿਣ ਤੋਂ ਪਹਿਲਾਂ ਮੈਂ ਆਪ ਹੀ ਇੱਥੋਂ ਚਲਿਆ ਜਾਵਾਂ। ਪਰ ਜਾਵਾਂ ਕਿੱਥੇ? ਇਸ ਗੱਲ ਨੇ ਉਸ ਨੂੰ ਫਿਰ ਪਰੇਸ਼ਾਨ ਕੀਤਾ। ਰਿਹਾਇਸ਼ੀ ਵੱਲ ਜਾਵਾਂ, ਪਰ ਉੱਥੇ ਹੁਣ ਕੌਣ ਹੈ ਮੇਰਾ? ਬਿਰਧ ਮਹੰਤ ਹੈ, ਹੁਣ ਉਹ ਕਿੱਥੇ ਜਿਉਂਦਾ ਹੋਵੇਗਾ? ਮਰਾਠਾ ਦੇਸ਼ ਵੱਲ ਵੀ ਜਾਵਾਂ, ਸ਼ਾਇਦ ਉੱਥੇ ਹੀ ਪਨਾਹ ਮਿਲੇਗੀ। ਜੈਤਰਾਮ ਨੇ ਅਜੇ ਤੱਕ ਉਸ ਨੂੰ ਕੁਝ ਨਹੀਂ ਸੀ ਕਿਹਾ, ਪਰ ਉਸ ਦੀ ਮਾਨਸਿਕ ਸਥਿਤੀ ਜਾਣਨ ਲਈ ਪੂਰੀ ਚੌਕਸੀ ਨਾਲ ਉਸ ਉੱਪਰ ਨਿਗਾਹ ਰੱਖ ਰਹੀ ਸੀ। ਯੋਗੀ ਔਘੜਨਾਥ ਦੀ ਵਿੱਦਿਆ ਸਦਕਾ ਮਾਧੋ ਦਾਸ ਤਾਂ ਬੰਦੇ ਦੀ ਅੱਖ ਵੇਖ ਕੇ ਜਾਣ ਲੈਂਦਾ ਸੀ, ਉਸ ਦੇ ਅੰਦਰ ਕੀ ਹੈ। ਅਜੇ ਤਿੰਨ ਦਿਨ ਹੀ ਮਾਧੋ ਦਾਸ ਨੂੰ ਡੇਰੇ ਵਿੱਚ ਆਇਆਂ ਹੋਏ ਸਨ। ਅਗਲੀ ਸਵੇਰ ਮਾਧੋ ਦਾਸ ਨੇ ਜੈਤਰਾਮ ਨੂੰ ਅਲਵਿਦਾ ਆਖਦੀ ਆਪਣੀ ਬਗਲੀ ਮੋਢੇ ਤੇ ਪਾਈ ਤੇ ਫਿਰ ਮਰਾਠਾ ਧਰਤੀ ਦੇ ਰਾਹਾਂ ਦਾ ਪਾਂਧੀ ਬਣ ਤੁਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਮਾਧੋ ਦਾਸ ਦੀ ਕਹਾਣੀ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਾਧੋ ਦਾਸ ਦੇ ਨਾਲ ਅੱਗੇ ਕੀ ਹੋਇਆ ਜਾਣਨ ਵਾਸਤੇ ਵੀਡੀਓ ਨੂੰ ਆਪਣੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।